ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਜਿਵੇਂ ਕਿ ਬਾਪੂ balkaur Singh ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਜਿਹੜਾ ਇਹ ਬੱਚਾ ਹੈ, ਇਹ ਬੱਚਾ ਸਾਡਾ ਲੀਗਲ ਤਰੀਕੇ ਨਾਲ ਸਾਰਾ ਪ੍ਰੋਸੈਸ ਕੰਪਲੀਟ ਅਸੀਂ ਕੀਤਾ ਹੈ। ਤੇ ਪੰਜਾਬੀਓ, ਜਿਹੜੀ ਕਿ ਸਰਕਾਰ ਜਾਂ ਪ੍ਰਸ਼ਾਸਨ ਕਹਿ ਲਈਏ ਆਪਾਂ, ਉਹਨਾਂ ਨੇ ਬਾਪੂ balkaur Singh ਨੂੰ ਕੋਈ ਬਠਿੰਡਾ ਦੇ ਮਤਲਬ ਕੋਈ ਟੀਮ ਵੱਲੋਂ ਜਾਂਚ ਮਤਲਬ ਕਰਨ ਦੀ ਇੱਕ ਕੋਸ਼ਿਸ਼ ਕੀਤੀ ਗਈ ਹੈ ਵੀ ਇਹ ਬੱਚਾ ਤੁਸੀਂ ਕਿਸ ਤਰ੍ਹਾਂ ਮਤਲਬ ਜਨਮ ਦਵਾਇਆ ਜਾਂ ਕਿਸ ਤਰ੍ਹਾਂ ਕਿਸ ਤਰ੍ਹਾਂ ਕਰਕੇ ਇਹਦਾ ਮਤਲਬ ਤੁਸੀਂ ਨੇ ਇਹ ਮਤਲਬ ਪ੍ਰੈਗਨੈਂਟ ਹੋਇਆ, ਮਤਲਬ ਮਾਤਾ Charan Kaur ਜੀ ਪ੍ਰੈਗਨੈਂਟ ਹੋਏ ਨੇ, ਤਾਂ ਇਹਦੇ ਵਿੱਚ ਉਹਨਾਂ ਨੂੰ ਕੋਈ ਸ਼ੰਕਾ ਲੱਗ ਰਹੀ ਹੈ। ਵੈਸੇ ਇੱਕ ਇਹ ਪਤਾ ਸਭ ਮਤਲਬ ਸਾਰਿਆਂ ਨੂੰ ਹੀ ਹੁੰਦਾ, ਆਪਾਂ ਕਹਿ ਸਕਦੇ ਹਾਂ ਵੀ ਇੱਕ ਜਾਣ ਕੇ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਵੇਂ ਕਿ ਤੁਸੀਂ ਲਾ ਲਓ ਬਾਈ ਦੀ ਹੱਤਿਆ ਹੋ ਗਈ ਸੀ ਸਿੱਧੂ ਦੀ, ਚਲੋ ਉਹਨਾਂ ਦਾ ਬੱਚਾ ਚਲਿਆ ਗਿਆ ਸੀ ਬਾਈ, ਪਰ ਯਾਰ ਜਿਹੜਾ ਕਿ ਹੁਣ ਚਾਹੀਦਾ ਸਰਕਾਰਾਂ ਨੂੰ ਵੀ ਹੈ ਅਤੇ ਪ੍ਰਸ਼ਾਸਨ ਸਾਰੇ ਵਿੱਚ ਹੀ ਆ ਜਾਂਦੇ ਨੇ, ਅਤੇ ਵੀ ਕੋਈ ਵੀ ਮਤਲਬ ਪਰੇਸ਼ਾਨ ਕਰਨ ਦੀ ਉਹਨੂੰ ਕੋਸ਼ਿਸ਼ ਨਾ ਕੀਤੀ ਜਾਵੇ, ਕਿਉਂਕਿ ਯਾਰ ਇੱਕ ਨਿੱਜੀ ਜ਼ਿੰਦਗੀ ਜਿਹੜੀ ਹੁੰਦੀ ਆ ਪੰਜਾਬੀਓ, ਉਹਦੇ ਵਿੱਚ ਦਖਲਅੰਦਾਜ਼ੀ ਦੇਣ ਦਾ ਹੱਕ ਕਿਸੇ ਦਾ ਵੀ ਨਹੀਂ ਹੁੰਦਾ ਸਿਵਾਏ ਪਰਮਾਤਮਾ ਤੋਂ। ਉਸ ਪਰਮਾਤਮਾ ਤੋਂ ਡਰ ਕੇ ਕਹਿੰਦੇ ਆ ਬਾਈ, ਜੋ ਉਹਦੀ ਮਰਜ਼ੀ ਸੀ ਉਹਨੇ ਉਹ ਕੀਤਾ, ਉਹਨਾਂ ਦਾ ਬੱਚਾ ਵਾਪਸ ਕੀਤਾ, ਜਾਂ ਮੰਨ ਲਓ ਕਿਵੇਂ ਵੀ ਉਹ ਰੂਹ ਘੱਲੀ ਆ ਉਹਨਾਂ ਦੇ ਘਰ 'ਚ, ਤਾਂ ਉਸ ਅਕਾਲ ਪੁਰਖ ਦੀ ਮਰਜ਼ੀ ਦੇ ਨਾਲ ਆਈ ਆ ਬਾਈ, ਨਾ ਕਿ ਕਿਸੇ ਬੰਦੇ ਦੀ ਜਾਂ ਕੋਈ ਮੁੱਖ ਮੰਤਰੀ ਦੀ ਜਾਂ ਆਪਾਂ ਕਹਿ ਲਈਏ ਕਿਸੇ ਦੀ ਵੀ। ਉਹਦੇ ਵਿੱਚ ਉਹਨੂੰ ਪਰੇਸ਼ਾਨ ਕਰਨਾ ਨਹੀਂ ਬਣਦਾ, ਕਿਉਂਕਿ ਉਹ ਸਾਫ਼ ਕਹਿ ਰਹੇ ਨੇ ਵੀ ਸਾਡਾ ਟਰੀਟਮੈਂਟ ਵੀ ਨਹੀਂ ਪੂਰਾ ਹੋਣ ਦੇ ਰਹੇ, ਇਹਨੂੰ ਵੀ ਮਤਲਬ ਵਿੱਚੇ ਇੱਕ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਇੱਕ ਇਸ ਗੱਲ 'ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰੇਸ਼ਾਨ ਕਰਨ ਦੀ। ਔਰ ਦੂਸਰੀ ਗੱਲ ਦੂਸਰੀ ਗੱਲ ਇਹ ਹੈ ਵੀ ਜਿਵੇਂ ਬਾਪੂ ਨੇ ਕਿਹਾ ਵੀ ਭਾਈ ਤੁਸੀਂ ਇੰਨਾ ਕੁ ਤਰਸ ਖਾਓ ਵੀ ਜਦੋਂ ਮੇਰੀ ਘਰ ਵਾਲੀ ਰੋਂਦੀ ਸੀ, ਜਦੋਂ ਉਹ ਪ੍ਰੈਗਨੈਂਟ ਹੋਈ ਸੀ, ਮੈਂ ਇਕੱਲਾ ਜਾ ਕੇ ਦੂਜੇ ਕਮਰਿਆਂ ਦੇ ਵਿੱਚ ਰੋਂਦਾ ਸੀ ਵੀ ਯਾਰ ਕਿਹੜੀ ਉਮਰ ਹੈ, ਅਠਵੰਜਾ ਸਾਲ ਦੀ ਉਮਰ ਹੈ, ਠੀਕ ਹੈ, ਅਤੇ ਵੀ ਇਹਨੂੰ ਕੀ ਮਤਲਬ ਇਹ ਪ ਮਤਲਬ ਭਾਣਾ ਕਹਿ ਸਕਦੇ ਹਾਂ ਵੀ ਕੀ ਭਾਣਾ ਆਪਣੇ ਆਪ 'ਤੇ ਵਰਤਾਉਣਾ ਪੈ ਰਿਹਾ।
ਬੱਚੇ ਨੂੰ ਜਨਮ ਦਿਵਾਉਣਾ ਪੈ ਰਿਹਾ, ਕਹਿ ਸਕਦੇ ਆ ਵੀ ਜਿਵੇਂ ਪ੍ਰੈਗਨੈਂਟ ਹੋਣਾ ਪੈ ਰਿਹਾ। ਤਾਂ ਬਹੁਤ ਵੱਡੀ ਇੱਕ ਅਜੀਬ ਕਹਾਣੀ ਦਾ ਇੱਕ ਇਹ ਇਤਿਹਾਸ ਵਾਂਗੂ ਕਹਿ ਸਕਦੇ ਹਾਂ, ਇਤਿਹਾਸ ਹੀ ਕਹਿ ਸਕਦੇ ਹਾਂ ਪੰਜਾਬੀਓ ਵੀ ਜਦੋਂ ਐਡੀ ਉਮਰ ਦੇ ਵਿੱਚ ਐਡੇ ਐਡੇ ਫੈਸਲੇ ਲੈਣੇ ਕੋਈ ਆਮ ਗੱਲ ਨਹੀਂ ਹੁੰਦੀ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਬੰਦਾ ਟੁੱਟ ਜਾਂਦਾ, ਬਿਖਰ ਜਾਂਦਾ, ਮਰ ਮਿਟ ਜਾਂਦਾ। ਪਰ ਉਹਨਾਂ ਨੇ ਫਿਰ ਵੀ ਇਸ ਗੱਲ ਦਾ ਹੌਸਲਾ ਰੱਖਿਆ, ਪਰਮਾਤਮਾ ਨੇ ਬਖਸ਼ਿਆ ਵੈਸੇ, ਅਤੇ ਆਪਦੇ ਬੰਨਿਓ ਬੰਦੇ ਨੇ, ਯਾਨੀ ਇਨਸਾਨ ਕਹਿੰਦੇ ਹੁੰਦੇ ਜੇ ਨਾ ਹਾਰੇ ਤੇ ਰੱਬ ਵੀ ਸਾਥ ਦਿੰਦਾ ਬਾਈ। ਸੋ ਦਿੱਤਾ ਪੰਜਾਬੀਓ ਰੱਬ ਨੇ ਵੀ ਸਾਥ, ਪਰ ਹੁਣ ਜਿਹੜਾ ਨਿੱਜੀ ਤੌਰ 'ਤੇ ਪਰੇਸ਼ਾਨ ਕੀਤਾ ਜਾ ਰਿਹਾ, ਧਮਕਾਇਆ ਜਾ ਰਿਹਾ, ਬੱਚੇ ਦਾ ਸਾਨੂੰ ਸਾਰਾ ਡਾਕੂਮੈਂਟ ਦਿਓ ਜਾਂ ਬੱਚੇ ਬਾਰੇ ਸਾਨੂੰ ਪਰਮਿਸ਼ਨ ਦਿਓ, ਇਹ ਬਿਲਕੁਲ ਨਜਾਇਜ਼ ਗੱਲ ਹੈ, ਕਿਉਂਕਿ ਉਹ ਬੱਚਾ ਬਾਪੂ ਬਲਕੌਰ ਸਿੰਘ ਹੋਰਾਂ ਦਾ ਕਹਿਣਾ ਵੀ ਇਹੀ ਹੈ ਵੀ ਯਾਰ ਜਿਹੜਾ ਬੱਚਾ ਹੈ ਉਹ ਮੇਰੀ ਵਿਰਾਸਤ ਦਾ ਮਾਲਕ ਬਣੂਗਾ, ਨਾ ਕਿ ਕਿਸੇ ਮੁੱਖ ਮੰਤਰੀ ਦੀ ਜਾਂ ਕਿਸੇ ਹੋਰ ਦੀ। ਨਹੀਂ ਚਾਹੀਦਾ ਉਹਨੂੰ ਪਰੇਸ਼ਾਨ ਕਰਨਾ, ਕਿਉਂਕਿ ਯਾਰ ਇੱਕ ਇਨਸਾਨੀਅਤ ਦੇ ਨਾਤੇ ਆਪਾਂ ਨੂੰ ਉਹਦਾ ਸਾਥ ਦੇਣਾ ਚਾਹੀਦਾ ਸੀ। ਭਾਣਾ ਬੀਤਿਆ ਸੀ ਉਹਨਾਂ 'ਤੇ ਬਹੁਤ ਵੱਡਾ, ਚਲੋ ਪਰਮਾਤਮਾ ਦੀ ਮਰਜ਼ੀ, ਪਰ ਮੁੱਖ ਮੰਤਰੀ ਹੋਣ ਦੇ ਨਾਤੇ ਮੈਂ ਤਾਂ ਭਗਵੰਤ ਮਾਨ ਨੂੰ ਅਪੀਲ ਕਰੂੰਗਾ ਵੀ ਭਾਈ ਤੂੰ ਮੁੱਖ ਮੰਤਰੀ ਆ ਸਾਡੇ ਪੰਜਾਬ ਦਾ, ਤੈਨੂੰ ਅਸੀਂ ਚੁਣਿਆ, ਉਹਦੇ ਵਿੱਚ ਮੂਸੇ ਵਾਲੇ ਦੀਆਂ ਵੀ ਵੋਟਾਂ ਨੇ, ਸਭ ਦੀਆਂ ਹੀ ਨੇ, ਤਾਂ ਜ਼ਿਲ੍ਹਾ ਤਾਂ ਸਾਡਾ ਵੀ ਉਹੀ ਆ ਜਾਂਦਾ ਬਾਈ। ਔਰ ਦੂਜੀ ਗੱਲ, ਬੜੀ ਹੀ ਮਤਲਬ ਪ੍ਰੇਮ ਭਾਵਨਾ ਨਾਲ ਚੁਣਿਆ ਸੀ ਸਾਡਾ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਜੀ। ਅਸੀਂ ਅਪੀਲ ਕਰਦੇ ਹਾਂ ਪੰਜਾਬ ਦੇ ਇੱਕ ਵੋਟਰ ਨਾਗਰਿਕ ਹੋਣ ਦੇ ਨਾਤੇ ਸਾਡੇ ਮੁੱਖ ਮੰਤਰੀ ਨੂੰ ਵੀ ਮੁੱਖ ਮੰਤਰੀ ਜੀ, ਜੇ ਅਗਰ ਤੁਸੀਂ ਹਾਲੇ ਵੀ ਮੌਕਾ ਹੈ, ਮੈਂ ਦਾਅਵੇ ਨਾਲ ਕਹਿਣਾ, ਦਿਮਾਗ ਆਪਣਾ ਆਪਣਾ ਹੁੰਦਾ ਸਭ ਕੋਲੇ, ਮੈਂ ਪੂਰੇ ਪੱਕੇ ਤੌਰ 'ਤੇ ਕਹਿੰਦਾ, ਮੇਰੀ ਗੱਲ ਨੂੰ ਨੋਟ ਕਰ ਲਿਓ, ਲਿਖ ਲਿਓ ਜੇ ਗੱਲ ਝੂਠ ਨਿਕਲੇ, ਵੀ ਜੇ ਅਗਰ ਭਗਵੰਤ ਮਾਨ ਜੀ ਜਾ ਰਹੇ ਨੇ ਮੰਨ ਲਓ ਮੂਸੇ ਵਾਲੇ ਦੇ ਘਰੇ, ਜੇ ਅਗਰ ਉਹ ਕਹਿ ਦੇਣ ਇੱਕ ਵਾਰੀ ਜਾ ਕੇ ਭਾਈ ਮੈਂ ਤੈਨੂੰ ਵਧਾਈ ਦੇਣ ਆਇਆ ਬਲਕੌਰ ਸਿਆਂ, ਤੇ ਪੂਰੇ ਵਰਲਡ ਤਾਂ ਛੱਡੋ, ਪੂਰੇ ਜਿੰਨੇ ਦੇਸ਼ ਦੁਨੀਆ ਦੇ ਸਾਰੇ ਦੇਸ਼ਾਂ 'ਚ ਇਹ ਗੱਲ ਜਾਊਗੀ, ਦੇਸ਼ਾਂ ਵਿਦੇਸ਼ਾਂ ਤੱਕ ਜਦੋਂ ਇਹ ਗੱਲ ਪਹੁੰਚੂਗੀ ਤਾਂ ਉਹ ਜਿਹੜਾ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਅਗਲੇ ਮਤਲਬ ਸਮੇਂ ਦੇ ਲਈ ਹੋਰ ਲੰਬਾ ਜਾਊਗਾ। ਸਾਡੀ ਮੁੱਖ ਮੰਤਰੀ ਨੂੰ ਅਪੀਲ ਹੈ ਕਿ ਤੁਸੀਂ ਉਹਨਾਂ ਨੂੰ ਪਰੇਸ਼ਾਨ ਕਰਨ ਦੀ ਬਜਾਏ ਆਪਣੇ ਪ੍ਰਸ਼ਾਸਨ ਨੂੰ ਕਹਿ ਲਓ, ਚਾਹੇ ਤੁਸੀਂ ਖੁਦ ਹੈ, ਕਿਉਂਕਿ ਕਮਾਨ ਤੁਹਾਡੇ ਹੱਥ 'ਚ ਹੈ। ਅਗਰ ਤੁਸੀਂ ਮੂਸੇ ਵਾਲੇ ਦੇ ਘਰੇ ਜਾ ਕੇ ਉਹਨਾਂ ਨੂੰ ਵਧਾਈ ਦਿੰਦੇ ਹੋ, ਆਪਾਂ ਕੋਈ ਕਿਸੇ ਦੇ ਪੱਖ 'ਚ ਨਹੀਂ ਹੈਗੇ, ਪਰ ਆਪਾਂ ਇੱਕ ਇਨਸਾਨੀਅਤ ਦੇ ਵਿੱਚ ਪੱਖ ਦੇ ਵਿੱਚ ਜ਼ਰੂਰ ਹਾਂ।
ਸਾਡਾ ਤਾਂ ਸਿਰਫ ਇਹੀ ਕਹਿਣਾ ਹੋਊਗਾ ਲਾਸਟ ਤੇ ਪੰਜਾਬੀਓ ਵੀ ਮੁੱਖ ਮੰਤਰੀ ਨੂੰ ਆਪਣੇ ਨੂੰ ਚਾਹੀਦਾ ਵੀ ਮੂਸੇ ਵਾਲੇ ਦੇ ਘਰੇ ਜਾਵੇ, ਉਹਦੇ ਪਿਤਾ ਨੂੰ ਵਧਾਈ ਦੇਵੇ, ਮਾਤਾ ਦਾ ਹਾਲ ਚਾਲ ਦੇਖੇ, ਪੁੱਛੇ, ਦੱਸੇ, ਹੈ ਨਾ। ਜਿੰਨੀ ਉਹਨਾਂ ਨੂੰ ਪ੍ਰੋਟੈਕਸ਼ਨ ਦੀ ਜ਼ਰੂਰਤ ਆ ਉਹ ਵੀ ਦੇਣ ਦੀ ਮਤਲਬ ਵਾਅਦਾ ਕਰੇ ਜਾਂ ਕੁਛ ਵੀ ਲਾ ਲਓ, ਜਿਵੇਂ ਉਹਨਾਂ 'ਤੇ ਜ਼ੁਲਮ ਹੋਇਆ ਪਹਿਲਾਂ ਵੀ ਦੇਖਿਆ ਆਪਾਂ ਨੇ। ਕਿਉਂ ਸੁਰੱਖਿਆ ਦਾ ਘੇਰਾ ਉਹਨਾਂ ਲਈ ਇਸ ਟਾਈਮ ਜ਼ਰੂਰੀ ਹੈ, ਕਿਉਂਕਿ ਹੋਰ ਅੱਗੇ ਵਧੂਗਾ ਕੰਮ। ਬੱਚੇ ਨੇ ਜਨਮ ਲਿਆ, ਇੱਕ ਹੈ ਮੁੰਡਾ, ਤਾਂ ਅਗਲਾ ਕਹੂਗਾ ਖਬਰ ਆ ਕੀ ਇਤਿਹਾਸ ਰਚਨਾ ਉਹਨੇ। ਪਰ ਹੁਣ ਜੇ ਅਗਰ ਸਾਡਾ ਮੰਤਰੀ ਜਾਂਦਾ, ਮੁੱਖ ਮੰਤਰੀ, ਤਾਂ ਲੋਕਾਂ ਦੇ ਦਿਲਾਂ 'ਚ ਰਾਜ ਕਰ ਜੂਗਾ, ਕਿਉਂਕਿ ਬਹੁਤ ਵੱਡੀ ਗੱਲ ਹੈ ਯਾਰ, ਬਹੁਤ ਵੱਡੀ ਹਾਈ ਲੈਵਲ ਦੀ ਗੱਲ ਹੈ। ਸੋ ਪੰਜਾਬੀਓ, ਸਾਡੇ ਬੰਨੀਓ ਤਾਂ ਵਧਾਈਆਂ ਬਾਈ ਯਾਰ ਇਨਸਾਨੀਅਤ ਦੇ ਨਾਤੇ, ਕਿਉਂ ਕਿਸੇ ਦਾ ਜਦੋਂ ਘਰ ਉੱਜੜ ਜਾਂਦਾ ਨਾ ਤੇ ਦੁਬਾਰਾ ਤੋਂ ਵਸਦਾ ਬਾਈ, ਜਾਂ ਤਾਂ ਉਹ ਜਾਣਦਾ ਜਾਂ ਉਹਦਾ ਰੱਬ ਜਾਣਦਾ ਵੀਰੇ। ਤੇ ਬਾਕੀ ਪੰਜਾਬੀਓ ਲਾਸਟ 'ਤੇ ਆਪਣੀ ਅਪੀਲ ਇਹੀ ਹੁੰਦੀ ਹੈ ਕਿ ਜਿਹੜਾ ਕੋਈ ਭੈਣ ਭਰਾ ਨਵਾਂ ਕੋਈ ਆਪਣਾ ਚੈਨਲ ਦੇਖ ਰਿਹਾ, ਕੋਈ ਬਜ਼ੁਰਗ ਦੇਖ ਰਿਹਾ, ਕੋਈ ਮਾਂ ਦੇਖ ਰਹੀ ਹੈ, ਆਪਣੇ ਚੈਨਲ ਨੂੰ ਬਾਈ ਸਪੋਰਟ ਕਰਿਓ, ਸਬਸਕ੍ਰਾਈਬ ਕਰਿਓ, ਤਾਂ ਕਿ ਅਗਲਾ ਨੋਟੀਫਿਕੇਸ਼ਨ ਜਿਹੜਾ ਆਪਾਂ ਪਾਵਾਂਗੇ ਉਹ ਤੁਹਾਡੇ ਤੱਕ ਪਹੁੰਚਦਾ ਰਹੂਗਾ ਬਾਈ। ਸੋ ਧੰਨਵਾਦ ਭਾਈ।